ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਜੋ ਆਪਣੇ ਕੋਲੇ ਅੱਜ ਡਾਟਾ ਆਇਆ ਜੀ, ਉਹ ਆਪਾਂ ਉੱਪਰ ਵੀ ਮੈਂਸ਼ਨ ਕਰਾਂਗੇ। ਤੇ ਹਾਂਜੀ, ਵੀਡੀਓ ਨੂੰ ਲਾਸਟ ਤੱਕ ਦੇਖ ਲਿਆ ਕਰੋ ਜੀ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਨਾਲ ਦੀ ਨਾਲ ਹੀ। ਆਪਣੇ ਕੋਲੇ ਡਾਟੇ ਬਹੁਤ ਹੀ ਜ਼ਿਆਦਾ ਇਕੱਠੇ ਹੋ ਚੁੱਕੇ ਨੇ ਤੇ ਬਹੁਤ ਇੱਦਾਂ ਦੀਆਂ ਹਨਾ ਕੁੜੀਆਂ ਵੀ ਹੁੰਦੀਆਂ ਜਿਨ੍ਹਾਂ ਨੂੰ ਕਿ ਬਾਹਰਲੇ ਮੁੰਡੇ ਚਾਹੀਦੇ ਹੁੰਦੇ ਆ, ਜਾਂ ਕੁਝ ਕੁੜੀਆਂ ਪੀ ਆਰ ਹੁੰਦੀਆਂ ਤੇ ਉਹਨਾਂ ਨੂੰ ਇਹ ਹੁੰਦਾ ਹੈ ਕਿ ਚਲੋ ਇੱਧਰਲਾ ਮੁੰਡਾ ਨਾ ਹੋਵੇ ਤੇ ਉੱਧਰ ਹੀ ਹੋਵੇ ਜੀ, ਸੈਟਲ ਹੋਵੇ ਹਨਾ। ਤਾਂ ਉਹਨਾਂ ਲਈ ਹੀ ਇਹ ਹੈ ਜੀ ਜੋ ਕਿ ਅੱਜ ਦਾ ਆਪਾਂ ਡਾਟਾ ਬੋਲਾਂਗੇ। ਮੁੰਡਾ ਕੈਨੇਡਾ ਦੇ ਵਿੱਚ ਹੈ ਜੀ, ਕਾਸਟ ਉਹਨਾਂ ਦੀ ਮਜ਼੍ਹਬੀ ਸਿੱਖ ਪਰਿਵਾਰ ਹੈ, ਐਸਸੀ ਕਾਸਟ ਤੋਂ ਬਿਲੋਂਗ ਕਰਦੇ ਆ ਜੀ। ਅਠਾਨਵੇਂ ਯਾਨੀ ਕਿ ਅਠਾਨਵੇਂ ਦਾ ਬਰਥ ਹੈ ਜੀ ਮੁੰਡੇ ਦਾ, ਹਾਈਟ ਪੰਜ ਅੱਠ ਹੈ ਜੀ ਹਨਾ। ਤੇ ਪੜ੍ਹਿਆ ਲਿਖਿਆ ਹੈ ਜੀ, ਫੈਮਿਲੀ ਸਾਰੀ ਹੀ ਪੜ੍ਹੀ ਲਿਖੀ ਹੈ, ਬਹੁਤ ਵਧੀਆ ਪਰਿਵਾਰ ਹੈ ਜੀ। ਤੇ ਆਰਮੀ ਦੇ ਵਿੱਚ ਉਹਨਾਂ ਦੇ ਜਿਹੜੇ ਫਾਦਰ ਸੀਗੇ, ਜੋਬ ਵਗੈਰਾ ਉਹਨਾਂ ਦੀ ਸਰਕਾਰੀ ਹੈ ਜੀ। ਤੇ ਉਹਨਾਂ ਨੂੰ ਵਧੀਆ ਪੜ੍ਹੀ ਲਿਖੀ ਕੁੜੀ ਹੋਵੇ ਜੀ, ਕੈਨੇਡਾ ਦੇ ਵਿੱਚ ਸੈਟਲ ਹੋਵੇ, ਕੈਨੇਡਾ ਦੇ ਵਿੱਚ ਪੀਆਰ ਹੋਵੇ ਜੀ। ਮੁੰਡਾ ਵਰਕ ਪਰਮਿਟ ਤੇ ਆ ਕੈਨੇਡਾ ਦੇ ਵਿੱਚ। ਮੁੰਡਾ ਸਰਦਾਰ ਹੈ ਜੀ, ਗੁਰਸਿੱਖ ਹੈ। ਬਾਕੀ ਉਹਨਾਂ ਦਾ ਜੋ ਵੀ ਬਾਇਓਡਾਟਾ ਮੈਂ ਉੱਪਰ ਮੈਂਸ਼ਨ ਕਰ ਦੇਵਾਂਗੀ ਜੀ ਹਨਾ। ਤੇ ਜਿਹੜੇ ਆਪਾਂ ਨੂੰ ਹੁਣ ਇਹ ਹੁੰਦਾ ਹੈ ਕਿ ਆਪਣੇ ਕੋਲ ਇੱਕ ਨਿਊਜ਼ੀਲੈਂਡ ਤੋਂ ਵੀ ਆਇਆ ਹੋਇਆ ਹੈ ਜੀ ਡਾਟਾ, ਉਹ ਜੱਟ ਸਿੱਖ ਪਰਿਵਾਰ ਦਾ ਹੈ ਜੀ। ਤੇ ਪਲੀਜ਼ ਜਲਦੀ ਤੋਂ ਜਲਦੀ ਆਪਾਂ ਨੂੰ ਜੇ ਉਧਰ ਪੀਆਰ ਕੁੜੀਆਂ ਹੈਗੀਆਂ ਨੇ ਤਾਂ ਜ਼ਰੂਰ ਕੰਟੈਕਟ ਕਰਿਓ ਜੀ। ਤੇ ਇਹ ਜਿਨ੍ਹਾਂ ਦਾ ਮੈਂ ਕੈਨੇਡਾ ਦਾ ਡਾਟਾ ਬੋਲਿਆ ਜੀ, ਇਹ ਵੀਰ ਪੂਰਾ ਹੀ ਨਸ਼ੇ ਤੋਂ ਰਹਿਤ ਹੈ ਜੀ, ਨਸ਼ੇ ਪੱਤੇ ਤੋਂ ਪੂਰੀ ਤਰ੍ਹਾਂ ਰਹਿਤ ਹੈ। ਏਰੀਆ ਇਹਨਾਂ ਦਾ ਬਠਿੰਡਾ ਹੈ ਜੀ ਤੇ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਕਿਸੇ ਏਰੀਆ ਤੋਂ, ਜਿੱਦਾਂ ਕਿ ਹਨਾ ਚਲੋ ਬੱਚੇ ਆ ਕਿ ਕੈਨੇਡਾ ਦੇ ਵਿੱਚ ਹੈ ਹਨਾ, ਕਈ ਵਾਰੀ ਇਹ ਹੁੰਦਾ ਕਿ ਦੂਰ ਦੇ ਨਾ ਹੋਣ, ਤੇ ਇਹਨਾਂ ਨੂੰ ਬਸ ਕੈਨੇਡਾ ਦੀ ਹੀ ਕੁੜੀ ਚਾਹੀਦੀ ਹੈ ਜੀ। ਪਲੀਜ਼ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰੋ ਜੀ। ਇਸ ਵੀਰ ਦੀ ਆਪਾਂ ਸੌ ਪਰਸੈਂਟ ਚੌਵੀ ਹਜ਼ਾਰ ਪਰਸੈਂਟ ਗਰੰਟੀ ਚੱਕਾਂਗੇ ਜੀ। ਨਸ਼ੇ ਪੱਤੇ ਤੋਂ ਪੂਰੀ ਤਰ੍ਹਾਂ ਰਹਿਤ ਹੈ ਜੀ, ਪਿਓਰ ਵੈਸ਼ਨੂੰ ਹੈ ਜੀ ਪਰਿਵਾਰ, ਫੈਮਿਲੀ ਦੀ ਵੀ ਪੂਰੀ ਸੌ ਪਰਸੈਂਟ ਦੀ ਗਰੰਟੀ ਹੈ ਜੀ। ਕਿਸੇ ਤਰ੍ਹਾਂ ਦੀ ਕੁੜੀ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਡਿਮਾਂਡ ਵੀ ਇਹਨਾਂ ਦੀ ਕੋਈ ਦੀ ਨਹੀਂ ਕੋਈ ਵੀ ਨਹੀਂ ਹੈਗੀ ਜੀ, ਬਸ ਓਨਲੀ ਪੀਆਰ ਗਰਲ ਹੋਵੇ ਜੀ ਕੈਨੇਡਾ ਦੇ ਵਿੱਚ। ਤੇ ਪਲੀਜ਼ ਜਲਦੀ ਤੋਂ ਜਲਦੀ ਕੰਟੈਕਟ ਕਰੋ ਜੀ ਜੇ ਕੋਈ ਵੀ ਹੈ ਤਾਂ। ਕਾਸਟ ਇਹਨਾਂ ਦੀ ਐਸਸੀ ਹੈ ਜੀ। ਡੇਟ ਆਫ ਬਰਥ ਮੈਂ ਮੁੰਡੇ ਦਾ ਤੁਹਾਨੂੰ ਦੱਸਤਾ ਸੀ ਕਿ ਅਠਾਨਵੇਂ ਦਾ ਹੈ। ਬਾਕੀ ਜੋ ਵੀ ਮੈਂ ਡਾਟਾ ਉਹਨਾਂ ਦਾ ਹੈ, ਮੈਂ ਉੱਪਰ ਮੈਂਸ਼ਨ ਕਰ ਦੇਵਾਂਗੀ ਜੀ। ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇਹ ਨਾ ਸੋਚਿਆ ਕਰੋ ਕਿ ਇਹ ਮੁੰਡੇ ਦਾ ਡਾਟਾ ਹੈ ਜੀ, ਮੁੰਡਿਆਂ ਨੂੰ ਸਪੋਰਟ ਕਰਿਆ ਕਰੋ ਤਾਂ ਤਾਂ ਹੀ ਕੁੜੀਆਂ ਦੇ ਰਿਸ਼ਤੇ ਹੋਣਗੇ। ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਵੀਡੀਓ ਨੂੰ। ਧੰਨਵਾਦ ਜੀ।